ਆਹ ਦੇਖੋ ਜੀ, ਅੱਜ ਟਵਿੱਟਰ ਪੁੱਤਰੀ ਆਪਣੇ ਪਾਪਾ ਨਾਲ ਸੁੱਤੀ ਆ, ਕਿੰਨੀ ਖੁਸ਼ ਆ। ਇਹਨੂੰ ਹੋਸ਼ ਈ ਹੈ ਨਹੀਂ ਆਪਣੇ ਆਪ ਦੀ ਕੁਛ। ਪਤਾ ਨਹੀਂ ਕਿੱਧਰ ਘੁੰਮਦੇ ਰਹਿੰਦੇ ਆ 6-6, 7-7 ਦਿਨ, ਤੇ ਫੇਰ ਲੱਭਦੇ ਵੀ ਹੈ ਨਹੀਂ ਗੇ। ਫੇਰ ਜਿੱਦਣ ਆਉਂਦੇ ਆ ਤੇ ਫੇਰ ਏਦਾਂ ਜੱਫੀਆਂ ਪਾ ਕੇ ਤਾਂ ਮੇਰੇ ਨਾਲ ਸੌਂ ਜਾਂਦੇ ਆ। ਤੇ ਆਹ ਜਿਹੜੇ ਆਪਣੇ ਬਾਕੀ ਆ ਨਾ, ਇਹ ਫੇਸਬੁੱਕ ਹੋਣੀ, ਆਹ ਕੰਨੂ, ਆਹ ਬੈਠਾ ਕੰਨੂ, ਤੇ ਆਹ ਫੇਸਬੁੱਕ, ਤੇ ਇੱਕ ਸਾਡੀ ਸਿਲਕੀ ਆ, ਇਹ ਆਹ ਵਾਲੀ ਸਾਡੀ ਸਿਲਕੀ। ਇਹ ਨਾ ਤਿੰਨੋਂ ਜਣੇ ਫੇਰ ਜੈਲਸੀ ਕਰਦੇ ਆ। ਇਹ ਕਹਿੰਦੇ ਆ ਵੀ ਇਹ ਸਾਨੂੰ ਨਹੀਂ ਨਾਲ ਸਲਾਇਆ, ਤੇ ਅੱਜ ਟਵਿੱਟਰ ਆ ਗਈ ਆ, ਤੇ ਟਵਿੱਟਰ ਨੂੰ ਆਪਣੀ ਗੋਦੀ 'ਚ ਪਾਇਆ, ਆਪਣੀ ਬਾਂਹ ਦੇ ਉੱਤੇ ਪਾਇਆ, ਤੇ ਆਪਾਂ ਪਿੱਛੇ ਪਏ ਆਂ ਤੇ ਸਾਨੂੰ ਆਪਣੇ ਨਾਲ ਨਹੀਂ ਸਲਾਇਆ। ਕੰਨੂ, ਸਿਲਕੀ, ਫੇਸਬੁੱਕ, ਇੱਧਰ ਮੇਰੀ ਗੱਲ ਸੁਣੋ ਪੁੱਤ। ਪੁੱਤ, ਤੁਸੀਂ ਤਾਂ ਹੁਣ ਆਏ ਆ ਮੇਰੇ ਕੋਲ ਪਿਛਲੇ ਸਾਲ, ਹੈਂ? ਉਹ ਮੇਰੇ ਕੋਲ 2 ਸਾਲ ਪਹਿਲਾਂ ਦੀ ਰਹਿੰਦੀ ਪੁੱਤ। ਪੁੱਤ, ਇਹ ਮੇਰੇ ਹੱਥਾਂ ਦੇ ਵਿੱਚ ਈ ਜੰਮੀ ਸੀਗੀ, ਹੈਂ? ਇਹ 4 ਦਿਨ ਦੀ ਸੀਗੀ ਜਿੱਦਣ ਦੀ ਮੈਂ ਪਾਲੀ ਆ ਪੁੱਤ ਇਹ।